ਆਣੀਆ ਆਣੀਤਰੀਆ ਉਹ ਮਾਰ ਕੇ ਆਈ ਦੇਣਾ ਹੈ ਏ ਕੋਈ ਮਾਰਨਾ ਆਪੇ ਇਹ ਸਿਮੈਂਟ ਆ ਕਾ ਬਰਤੀ ਕਲ ਪੋੜ ਮੈਂ ਹੁੰਦਾ ਹਾਂ ਅੰਕੰਤਾ ਅੰਕੰਤਾ ਰੇਟੋ എന്തായാലും ഇത്തരം വസ്ത്രീ ആ മൂല നൽച്ചാളെറങ്ങില്ലേ പെട്ടെന്ന് കണ്ടിട്ടില്ല ਜਰੂਰ ਕੀਤੀ ਹੈ ਉਹ ਸਗਲੇ ਜਿੰਨੇ ਮੁਰਦਿਆਂ ਨਾਲ ਨਾਲ ਲਿਗਾ ਹੋ ਗਏ ਚੰਡਾ ਉਹ ਚਲ ਰੋਗੀ ਵਜਾ ਉਹ ਤਾਂ ਪੁੱਛਣਾ ਡੇ ਗੇ ਉਹ ਤਾਂ ਪੁੱਛਣਾ ਡੇ ਗੇ ਪੁੱਛਣਾ ਡੇ ਗੇ ਰਾਜੀ ਹੋਰ ਨਹੀਂ ਗੋਈਦਾ ਆਇਆ ਆ ਕਿਤੇ إنها